ਹਾਂਜੀ, ਆਪਾਂ ਹਾਜ਼ਰ ਹਾਂ ਜੀ ਈਟੀਟੀ ਤੇਈ ਚੋਣ ਭਰਤੀ ਸੰਬੰਧੀ ਮੋਸਟ ਇੰਪੋਰਟੈਂਟ ਵੀਡੀਓ ਲੈ ਕੇ। ਪਿਛਲੇ ਕੁਝ ਦਿਨਾਂ ਤੋਂ ਬਹੁਤ ਸਾਰੇ ਸਟੂਡੈਂਟਸ ਦੇ ਲਗਾਤਾਰ ਕਮੈਂਟਸ ਆ ਰਹੇ ਸਨ ਕਿ ਤੇਈ ਚੋਣ ਭਰਤੀ ਦੀ ਆਖਿਰਕਾਰ ਜੁਆਇਨਿੰਗ ਕਦੋਂ ਤੱਕ ਹੋਏਗੀ, ਡਿਪਾਰਟਮੈਂਟ ਵੱਲੋਂ ਕੋਈ ਪ੍ਰੋਸੈਸ ਕਿਉਂ ਨਹੀਂ ਕੀਤਾ ਜਾ ਰਿਹਾ ਹੈਗਾ, ਸਿਲੈਕਟਡ ਲਿਸਟਾਂ ਕਦੋਂ ਤੱਕ ਆਊਟ ਹੋਣਗੀਆਂ, ਠੀਕ ਹੈ, ਭਰਤੀ 'ਤੇ ਕੋਈ ਸਟੇ ਵੀ ਨਹੀਂ ਹੈਗੀ ਤਾਂ ਵੀ ਡਿਪਾਰਟਮੈਂਟ ਭਰਤੀ ਕੰਪਲੀਟ ਨਹੀਂ ਕਰ ਰਿਹਾ। ਤਾਂ ਇਸ ਤਰੀਕੇ ਦੇ ਬਹੁਤ ਸਾਰੇ ਕਮੈਂਟਸ ਕਾਫੀ ਦਿਨਾਂ ਤੋਂ ਜਿਹੜੇ ਨੇ ਦੇਖਣ ਨੂੰ ਮਿਲ ਰਹੇ ਸਨ। ਤਾਂ ਇਸ ਵੀਡੀਓ ਦੇ ਵਿੱਚ ਆਪਾਂ ਓਵਰਆਲ ਜਿਹੜੀ ਹੈ ਗੱਲ ਕਰਨ ਵਾਲੇ ਹਾਂ ਤੇਈ ਚੋਣ ਭਰਤੀ ਸੰਬੰਧੀ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਦੇਖੋ, ਜਿਵੇਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਤੇਈ ਚੋਣ ਭਰਤੀ 'ਤੇ ਜਿਹੜੇ ਸਾਰੇ ਕੇਸ ਨੇ ਬੀਐਡ ਦੇ ਰਿਲੇਟਡ, ਮੇਨ ਜਿਹੜਾ ਕੇਸ ਸੀ ਐਨ ਆਈ ਓ ਐਸ ਵਾਲਾ, ਠੀਕ ਹੈ, ਉਹ ਸਾਰੇ ਜਿਹੜੇ ਨੇ ਇੱਕ ਤਰੀਕੇ ਨਾਲ ਕਹਿ ਲਓ ਡਿਸਮਿਸ ਹੋ ਗਏ। ਬੀਐਡ ਬਾਹਰ ਹੈ, ਐਨ ਆਈ ਓ ਐਸ ਵਾਲੇ ਬਾਹਰ ਨੇ, ਠੀਕ ਹੈ। ਜਿਹੜੀ ਸਿਲੈਕਟਡ ਲਿਸਟ ਹੈ ਉਹ ਵੀ ਡਿਪਾਰਟਮੈਂਟ ਵੱਲੋਂ ਆਲਰੇਡੀ ਜਿਹੜੀ ਆ ਆਊਟ ਕਰ ਦਿੱਤੀ ਗਈ ਸੀ, ਜਿਸ ਦੇ ਵਿੱਚ ਕੁਛ ਨਾ ਕੁਛ ਜਿਹੜੀਆਂ ਮਿਸਟੇਕਸ ਵੀ ਹੈਗੀਆਂ ਸੀ, ਲੇਕਿਨ ਬਾਅਦ ਦੇ ਵਿੱਚ ਇੱਕ ਹੋਰ ਲਿਸਟ ਆਈ ਸੀ, ਠੀਕ ਹੈ। ਅਤੇ ਇਸ ਤੋਂ ਬਿਨਾਂ ਜੇ ਆਪਾਂ ਗੱਲ ਕਰ ਲਈਏ ਕਿ ਡਿਪਾਰਟਮੈਂਟ ਪ੍ਰੋਸੈਸ ਕੰਪਲੀਟ ਕਿਉਂ ਨਹੀਂ ਕਰ ਰਿਹਾ, ਦੇਖੋ ਇਸ ਚੀਜ਼ 'ਤੇ ਗੱਲ ਕਰਨ ਤੋਂ ਪਹਿਲਾਂ ਤੁਸੀਂ ਇੱਕ ਗੱਲ ਸਮਝੋ। ਇਹ ਜਿਹੜਾ ਸਕਰੀਨ 'ਤੇ ਤੁਸੀਂ ਕੇਸ ਦੇਖ ਰਹੇ ਹੋ, ਇਹ ਤੇਈ ਚੋਣ ਭਰਤੀ ਸੰਬੰਧੀ ਹੈ, ਠੀਕ ਹੈ, ਜਿਸ ਦੀ ਜਿਹੜੀ ਨੈਕਸਟ ਡੇਟ ਹੈ ਪੰਜ ਅਗਸਤ ਹੈ। ਪਹਿਲਾਂ ਤਾਂ ਇਹ ਚੀਜ਼ ਸਮਝ ਲਓ, ਠੀਕ ਹੈ, ਪੰਜ ਅਗਸਤ ਹੈ। ਇਸ ਦਾ ਡਾਇਰੀ ਨੰਬਰ ਵੀ ਤੁਸੀਂ ਨੋਟ ਕਰ ਸਕਦੇ ਹੋ। ਹੁਣ ਆਪਾਂ ਗੱਲ ਕਰ ਲਈਏ ਕਿ ਦੇਖੋ, ਭਰਤੀ 'ਤੇ ਕੋਈ ਸਟੇ ਨਹੀਂ ਹੈਗੀ, ਇਸ ਕੇਸ ਕਰਕੇ ਭਰਤੀ 'ਤੇ ਕੋਈ ਖਤਰਾ ਨਹੀਂ ਹੈਗਾ, ਠੀਕ ਹੈ, ਕੋਈ ਖਤਰਾ ਨਹੀਂ ਹੈਗਾ। ਲੇਕਿਨ ਜਿਹੜਾ ਇਸ ਦੀ ਸੁਣਵਾਈ ਆ ਉਹ ਪੰਜ ਅਗਸਤ ਦੀ ਹੈ, ਜਿਹੜਾ ਕਿ ਤੇਈ ਚੋਣ ਦੇ ਰਿਲੇਟਿਡ ਇਹ ਕੇਸ ਹੈ, ਠੀਕ ਹੈ ਜੀ। ਗੱਲ ਆਪਾਂ ਕਰ ਲਈਏ ਕਿ ਜਿਹੜੀਆਂ ਹੋਰ ਲਿਸਟਾਂ ਆਉਣਗੀਆਂ ਜਾਂ ਨਹੀਂ, ਜੁਆਇਨਿੰਗ ਕਦੋਂ ਤੱਕ ਦੇਖਣ ਨੂੰ ਮਿਲੇਗੀ। ਦੇਖੋ, ਸਭ ਤੋਂ ਪਹਿਲਾਂ ਜਿਵੇਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਸਿਲੈਕਟਡ ਲਿਸਟ ਜਿਹੜੀ ਆਲਰੇਡੀ ਆਊਟ ਕੀਤੀ ਗਈ ਸੀ, ਅਤੇ ਇਸ ਤੋਂ ਬਿਨਾਂ ਇੱਕ ਗੱਲ ਹੋਰ ਧਿਆਨ ਦੇ ਵਿੱਚ ਰੱਖਿਓ ਵੀ ਹੋਰ ਲਿਸਟਾਂ ਵੀ ਆਉਣਗੀਆਂ ਤੇਈ ਚੋਣ ਦੀ, ਹੰਡਰਡ ਪਰਸੈਂਟ ਸ਼ੋਰ ਹੈ। ਤੁਸੀਂ ਜਿਹੜੀ ਲਿਸਟ ਦੇਖੀ ਸੀ ਨਾ, ਉਹ ਐਕੂਰੇਟ ਲਿਸਟ ਨਹੀਂ ਸੀ, ਕਿਉਂਕਿ ਉਸ ਦੇ ਵਿੱਚ ਛਿਆਹਠ ਪੈਂਤੀ ਵਾਲੇ ਵੀ ਨੇ ਬਹੁਤ ਸਾਰੇ, ਠੀਕ ਹੈ, ਬਹੁਤ ਸਾਰੇ ਉਣਾਹਠ ਪਚਾਨਵੇਂ ਵਾਲੇ ਵੀ ਨੇ ਜਿਨ੍ਹਾਂ ਨੇ ਪੇਪਰ ਦਿੱਤਾ ਏ, ਅਤੇ ਤੇਈ ਚੌਂਹਠ ਵਾਲੇ ਤਾਂ ਹੈਗੇ ਹੀ ਨੇ ਉਹਦੇ ਵਿੱਚ, ਠੀਕ ਹੈ। ਤੇਈ ਚੌਂਹਠ ਦੀ ਜਿਹੜੀ ਲਿਸਟ ਜਿਹੜੀ ਹੈ ਜਾਰੀ ਕੀਤੀ ਸੀ, ਠੀਕ ਹੈ, ਉਹਦੇ ਵਿੱਚ ਤੁਸੀਂ ਜਿਹੜਾ ਬਹੁਤ ਸਾਰੇ ਸਟੂਡੈਂਟਸ ਇਹੋ ਜਿਹੇ ਦੇਖੋਗੇ ਜਿਹੜੇ ਛਿਆਹਠ ਪੈਂਤੀ ਦੇ ਵਿੱਚ ਆਲਰੇਡੀ ਜੁਆਇਨ ਕਰ ਚੁੱਕੇ ਨੇ। ਇਸ ਤੋਂ ਬਿਨਾਂ ਦੇਖੋ, ਹੋਰ ਲਿਸਟਾਂ ਆਉਣ ਦਾ ਕਾਰਨ ਇਹ ਵੀ ਹੈ ਕਿ ਇਸ ਭਰਤੀ ਨੂੰ ਚਾਰ ਸਾਲ ਹੋ ਚੁੱਕੇ ਨੇ, ਠੀਕ ਹੈ। ਬਹੁਤ ਸਾਰੇ ਤਾਂ ਦੇਖੋ ਹੋਰ ਡਿਪਾਰਟਮੈਂਟ ਦੇ ਵਿੱਚ ਹੋ ਸਕਦਾ ਜੁਆਇਨ ਕਰ ਗਏ ਹੋਣ, ਅਤੇ ਇਸ ਤੋਂ ਬਿਨਾਂ ਉਣਾਹਠ ਪਚਾਨਵੇਂ ਵਾਲੇ ਹੋਣਗੇ, ਬਹੁਤ ਸਾਰੇ ਛਿਆਹਠ ਪੈਂਤੀ ਵਾਲੇ ਨੇ। ਸੋ ਸਿੰਪਲ ਭਾਸ਼ਾ ਦੇ ਵਿੱਚ ਹੋਰ ਲਿਸਟਾਂ ਵੀ ਆਉਣਗੀਆਂ ਹੀ ਆਉਣਗੀਆਂ, ਠੀਕ ਹੈ। ਜਿਹੜਾ ਕੇਸ ਮੈਂ ਤੁਹਾਨੂੰ ਦਿਖਾਇਆ ਉਹਦੇ ਕਰਕੇ ਕੋਈ ਸਟੇ ਵੀ ਨਹੀਂ ਹੈਗੀ, ਕੋਈ ਵੀ ਭਰਤੀ 'ਤੇ ਜਿਹੜੀ ਹੈ ਫਿਲਹਾਲ ਸਟੇ ਨਹੀਂ ਹੈਗੀ। ਐਟ the and ਹੁਣ ਦੇਖੋ ਡਿਪਾਰਟਮੈਂਟ 'ਤੇ ਡਿਪੈਂਡ ਕਰ ਰਿਹਾ ਕਿ ਉਹ ਇਸ ਹਫਤੇ ਜੁਆਇਨਿੰਗ ਕਰਾਉਂਦਾ ਹੈ ਜਾਂ ਨਹੀਂ, ਕਿਉਂਕਿ ਕਿਤੇ ਨਾ ਕਿਤੇ ਇਹ ਗੱਲ ਸੁਣਨ ਨੂੰ ਮਿਲੀ ਸੀ ਕਿ ਜਿਹੜਾ ਪੰਦਰਾਂ ਅਗਸਤ ਨੂੰ, ਆਉਣ ਵਾਲੀ ਪੰਦਰਾਂ ਅਗਸਤ ਨੂੰ ਜਿਹੜੀ ਹੈ ਕਿਤੇ ਨਾ ਕਿਤੇ ਜੁਆਇਨਿੰਗ ਜਿਹੜੀ ਹੈ ਦੇਖਣ ਨੂੰ ਮਿਲ ਸਕਦੀ ਹੈ। ਸਿੱਖਿਆ ਮੰਤਰੀ ਜੀ ਦੇ ਨਾਲ ਜਦੋਂ ਮੀਟਿੰਗ ਹੋਈ ਸੀ, ਉਹਦੇ ਵਿੱਚ ਵੀ ਉਹਨਾਂ ਦਾ ਬਿਆਨ ਇਹੀ ਆਇਆ ਸੀ ਕਿ ਉਹ ਜਿਹੜੇ ਨੇ ਤੇਈ ਚੋਣ ਭਰਤੀ ਸੰਬੰਧੀ ਜਿਹੜਾ ਕੰਮ ਕਰ ਰਹੇ ਨੇ ਡਿਪਾਰਟਮੈਂਟ, ਠੀਕ ਹੈ, ਤੇਈ ਚੋਣ ਦੀ ਜੁਆਇਨਿੰਗ 'ਤੇ ਜਿਹੜਾ ਡਿਪਾਰਟਮੈਂਟ ਕੰਮ ਕਰ ਰਿਹਾ ਹੈ। ਹੁਣ ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਕਿੰਨੀ ਕੁ ਨਹੀਂ, ਉਹ ਆਉਣ ਵਾਲੇ ਕੁਛ ਦਿਨਾਂ ਦੇ ਵਿੱਚ ਦੇਖਣ ਨੂੰ ਮਿਲ ਜੇਗਾ, ਠੀਕ ਹੈ। ਇੱਕ ਗੱਲ ਯਾਦ ਰੱਖਿਓ, ਦੇਖੋ ਬਿਆਨ ਤਾਂ ਤੁਹਾਨੂੰ ਪਤਾ ਹੀ ਆਉਂਦੇ ਰਹਿੰਦੇ ਨੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਤਾਂ ਦੇਖੋ, ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਬਹੁਤ ਸਾਰੇ ਸਟੂਡੈਂਟਸ ਤਾਂ ਦੇਖੋ ਉਣਾਹਠ ਪਚਾਨਵੇਂ ਦੇ ਵਿੱਚ ਉਲਝੇ ਹੋਏ ਨੇ, ਬਹੁਤ ਸਾਰੇ ਤੇਈ ਚੌਂਹਠ ਦੇ ਵਿੱਚ। ਸਿੰਪਲ ਭਾਸ਼ਾ ਦੇ ਵਿੱਚ ਇਹ ਗੱਲ ਕਹਿਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜੇ ਤੇਈ ਚੌਂਹਠ ਵਾਲੇ ਨੇ, ਉਹਨਾਂ ਨੂੰ ਚਾਹੀਦਾ ਕਿ ਡਿਪਾਰਟਮੈਂਟ 'ਚ ਜਾ ਕੇ ਗੱਲ ਕੀਤੀ ਜਾਵੇ, ਪੁੱਛਿਆ ਜਾਵੇ ਕਿ ਪ੍ਰੋਸੈਸ ਕਿੱਥੇ ਤੱਕ ਹੋ ਚੁੱਕਿਆ ਹੈ, ਕਿਉਂਕਿ ਲਿਸਟ ਜਿਹੜੀ ਹੈ ਜਾਰੀ ਕੀਤੀ ਗਈ ਸੀ, ਲੇਕਿਨ ਉਹ ਤੋਂ ਬਾਅਦ ਕੋਈ ਵੀ ਨੈਕਸਟ ਪ੍ਰੋਸੈਸ ਜਿਹੜਾ ਦੇਖਣ ਨੂੰ ਨਹੀਂ ਮਿਲਿਆ ਹੈਗਾ। ਡਿਪਾਰਟਮੈਂਟ 'ਚ ਜਾ ਕੇ ਗੱਲ ਕਰੋ ਆਪਦੇ ਲੈਵਲ 'ਤੇ, ਜਿਹੜੇ ਵੀ ਸਟੂਡੈਂਟਸ ਤੇਈ ਚੌਂਹਠ ਦੇ ਵਿੱਚ ਸਿਲੈਕਟਡ ਨੇ, ਠੀਕ ਹੈ। ਜਿਵੇਂ ਛਿਆਹਠ ਪੈਂਤੀ ਵਾਲਿਆਂ ਨੇ ਦੇਖੋ ਡਿਪਾਰਟਮੈਂਟ 'ਤੇ ਪ੍ਰੋਪਰ ਜਿਹੜਾ ਆਪਦਾ ਨਿਗਾਹ ਰੱਖੀ ਸੀ ਕਿ ਹਾਂ, ਕਿਸ ਤਰੀਕੇ ਨਾਲ ਪ੍ਰੋਸੈਸ ਹੋ ਰਿਹਾ, ਕਦੋਂ ਤੱਕ ਹੋ ਰਿਹਾ, ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਤਾਂ ਇਸ ਤਰੀਕੇ ਨਾਲ ਜਿਹੜਾ ਤੇਈ ਚੌਂਹਠ ਵਾਲਿਆਂ ਨੂੰ ਜ਼ਰੂਰੀ ਚਾਹੀਦਾ ਏ, ਜੇਕਰ ਤੁਸੀਂ ਜੁਆਇਨਿੰਗ ਜਲਦ ਤੋਂ ਜਲਦ ਚਾਹੁੰਦੇ ਹੋ, ਜੇ ਤੁਸੀਂ ਚਾਹੁੰਦੇ ਹੋ ਪੰਦਰਾਂ ਅਗਸਤ ਨੂੰ ਜੁਆਇਨਿੰਗ ਮਿਲ ਵੀ ਸਕਦੀ ਹੈ, ਇਹੋ ਜਿਹੀ ਗੱਲ ਨਹੀਂ, ਲੇਕਿਨ ਜਾ ਕੇ ਡਿਪਾਰਟਮੈਂਟ ਪਹਿਲਾਂ ਆਪਦੇ ਲੈਵਲ 'ਤੇ ਗੱਲ ਕੀਤੀ ਜਾਵੇ, ਪੁੱਛਿਆ ਜਾਵੇ ਕਿ ਕਦੋਂ ਤੱਕ ਇਹ ਭਰਤੀ ਪੂਰੀ ਹੋ ਰਹੀ ਹੈ, ਜੁਆਇਨਿੰਗ ਕਦੋਂ ਤੱਕ ਦੇਖਣ ਨੂੰ ਮਿਲ ਰਹੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਦੇਖੋ ਵੇਟਿੰਗ ਲਿਸਟਾਂ ਵੀ ਆਉਣਗੀਆਂ, merit ਹੋਰ ਵੀ ਡਾਊਨ ਜਾਏਗੀ, ਲੇਕਿਨ ਕਦੋਂ ਜਾਏਗੀ? ਜਦੋਂ ਫਸਟ ਲਿਸਟ ਵਾਲੇ ਜਿਹੜੇ ਨੇ ਸਕੂਲਾਂ ਦੇ ਵਿੱਚ ਜੁਆਇਨ ਕਰ ਜਾਣਗੇ, ਕਿਉਂਕਿ ਹੁਣ ਡਿਪਾਰਟਮੈਂਟ ਕੋਲ ਕੋਈ ਵੀ ਦੇਖੋ ਰੀਜ਼ਨ ਹੈ ਨਹੀਂ ਭਰਤੀ ਨੂੰ ਕੰਪਲੀਟ ਨਾ ਕਰਨ ਦਾ। ਲੇਕਿਨ ਇੱਕ ਤਰੀਕੇ ਨਾਲ ਐਂ ਕਹਿ ਲਓ ਵੀ ਤੇਈ ਚੌਂਹਠ ਵਾਲੇ ਸ਼ਾਂਤ ਜਿਹੇ ਹੋਈ ਬੈਠੇ ਨੇ, ਉਣਾਹਠ ਪਚਾਨਵੇਂ ਨੂੰ ਦੇਖ ਰਹੇ ਨੇ, ਹੈ ਨਾ। ਉਣਾਹਠ ਪਚਾਨਵੇਂ ਨੇ ਤਾਂ ਦੇਖੋ ਅੱਜ ਨਾ ਕੱਲ੍ਹ ਕੰਪਲੀਟ ਹੋ ਹੀ ਜਾਣਾ ਹੈ। ਮੇਨ ਫੋਕਸ ਰੱਖੋ ਤੇਈ ਚੌਂਹਠ 'ਤੇ। ਜੇਕਰ ਤੇਈ ਚੌਂਹਠ ਪਹਿਲਾਂ ਕੰਪਲੀਟ ਹੁੰਦੀ ਹੈ, ਇਹਦਾ ਸਿੱਧਾ ਸਿੱਧਾ ਫਾਇਦਾ ਉਣਾਹਠ ਪਚਾਨਵੇਂ ਨੂੰ ਹੀ ਹੋਏਗਾ, ਠੀਕ ਹੈ ਜੀ। ਕੇਸ ਤਾਂ ਜਿੰਨੇ ਮਰਜ਼ੀ ਹੋਣ, ਦੇਖੋ ਮੇਨ ਗੱਲ ਹੈ ਵੀ ਸਟੇ ਨਹੀਂ ਹੋਣੀ ਚਾਹੀਦੀ। ਅਤੇ ਹੁਣ ਡਿਪਾਰਟਮੈਂਟ ਜੇ ਚਾਹੇ ਤਾਂ ਸਾਰਾ ਪ੍ਰੋਸੈਸ ਇੱਕ ਦਿਨ ਦੇ ਵਿੱਚ ਕੰਪਲੀਟ ਕਰ ਸਕਦਾ, ਸਾਰਾ ਪ੍ਰੋਸੈਸ ਕਵਰ ਕਰ ਸਕਦਾ ਏ। ਤਾਂ ਯੂਨੀਅਨ ਨੂੰ ਚਾਹੀਦਾ ਏ, ਸਾਰੇ ਹੀ ਐਸਪੀਰੈਂਟਸ ਨੂੰ ਚਾਹੀਦਾ ਏ, ਤੇਈ ਚੌਂਹਠ ਵਾਲਿਆਂ ਨੂੰ ਕਿ ਜਾ ਕੇ ਡਿਪਾਰਟਮੈਂਟ 'ਤੇ ਗੱਲ ਕੀਤੀ ਜਾਵੇ, ਪੁੱਛਿਆ ਜਾਵੇ ਕਿ ਜੋ ਗੱਲ ਸਿੱਖਿਆ ਮੰਤਰੀ ਜੀ ਵੱਲੋਂ ਸੁਣਨ ਨੂੰ ਆਈ ਸੀ ਕਿ ਜਲਦ ਇਹਦੀ ਜੁਆਇਨਿੰਗ ਜਿਹੜੀ ਹੈ ਦੇਖਣ ਨੂੰ ਮਿਲੇਗੀ, ਉਹਦਾ ਪ੍ਰੋਸੈਸ ਕਿੱਥੇ ਤੱਕ ਪਹੁੰਚ ਚੁੱਕਿਆ ਹੈ, ਠੀਕ ਹੈ। ਗੱਲ ਕਰ ਲਈਏ ਹੋਰ ਲਿਸਟਾਂ ਆਉਣਗੀਆਂ, ਬਿਲਕੁਲ ਆਉਣਗੀਆਂ, ਕੱਟ ਆਫ ਹੋਰ ਵੀ ਡਾਊਨ ਜਾਏਗੀ, ਤੁਹਾਨੂੰ ਬਹੁਤ ਕੁਝ ਜਿਹੜਾ ਤੇਈ ਚੌਂਹਠ ਭਰਤੀ ਸੰਬੰਧੀ ਦੇਖਣ ਨੂੰ ਮਿਲੇਗਾ, ਲੇਕਿਨ ਦੇਖਣ ਨੂੰ ਉਦੋਂ ਮਿਲੇਗਾ ਜੇਕਰ ਡਿਪਾਰਟਮੈਂਟ ਪਹਿਲੀ ਲਿਸਟ ਨੂੰ ਜੁਆਇਨ ਕਰਾਉਂਦਾ ਹੈ, ਠੀਕ ਹੈ ਜੀ। ਤਾਂ ਬਾਕੀ ਦੇਖੋ, ਮੇਰੀ ਤਾਂ ਕੋਸ਼ਿਸ਼ ਇਹ ਹੁੰਦੀ ਹੈ ਸਾਰੇ ਹੀ ਸਟੂਡੈਂਟਸ ਨੂੰ ਔਥੈਂਟਿਕ ਜਾਣਕਾਰੀ ਜਿਹੜੀ ਆ ਪ੍ਰੋਵਾਈਡ ਕਰਾਉਣ ਦੀ। ਜੇ ਮੈਂ ਚਾਹੁੰਦੀ ਤਾਂ ਮੈਂ ਜਸਟ ਇੱਕ ਲਾਰਿਆਂ ਦੇ ਅਕੋਰਡਿੰਗ ਤੁਹਾਨੂੰ ਕਹਿ ਸਕਦੀ ਸੀ ਕਿ ਹਾਂ, ਜੁਆਇਨਿੰਗ ਅਗਲੇ ਹਫਤੇ ਦੇਖਣ ਨੂੰ ਮਿਲ ਜੇਗੀ, ਮਹੀਨੇ ਤੱਕ ਦੇਖਣ ਨੂੰ ਮਿਲ ਜੇਗੀ। ਨੋ, ਮੈਂ ਤੁਹਾਨੂੰ ਸਿੰਪਲ ਭਾਸ਼ਾ ਦੇ ਵਿੱਚ ਦੱਸਿਆ ਕਿ ਜੋ ਸਿੱਖਿਆ ਮੰਤਰੀ ਦਾ ਬਿਆਨ ਆਇਆ ਸੀ ਉਹ ਇਹ ਹੈ, ਲੇਕਿਨ ਪ੍ਰੋਸੈਸ ਹਲੇ ਫਿਲਹਾਲ ਕੁਛ ਨਹੀਂ ਹੋ ਰਿਹਾ, ਠੀਕ ਹੈ ਜੀ। ਪ੍ਰੋਸੈਸ ਸਿਰਫ ਤੁਹਾਨੂੰ ਪਤਾ ਹੈ ਕਿ ਜਿਹੜਾ ਲਿਸਟ ਜਾਰੀ ਕੀਤੀ ਗਈ ਸੀ ਅਤੇ ਟੀਚਰਸ ਦੀ ਜਿਹੜੀ ਵੈਕੈਂਸੀ ਜਿਹੜੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਖਾਲੀ ਆ ਬਾਰਡਰ ਏਰੀਆ ਦੇ, ਠੀਕ ਹੈ, ਉਹਦਾ ਵੀ ਡਾਟਾ ਆਲਰੇਡੀ ਡਿਪਾਰਟਮੈਂਟ ਵੱਲੋਂ ਇਕੱਠਾ ਕਰ ਲਿਆ ਗਿਆ ਹੈ। ਮੇਨ ਗੱਲ ਜਿਹੜੀ ਰਹਿੰਦੀ ਹੈ ਹੁਣ ਬਸ ਉਹ ਜੁਆਇਨਿੰਗ 'ਤੇ ਰਹਿੰਦੀ ਹੈ। ਤਾਂ ਇਸ ਕਰਕੇ ਤੇਈ ਚੌਂਹਠ ਵਾਲਿਆਂ ਨੂੰ ਚਾਹੀਦਾ ਹੈ ਕਿ ਵੱਧ ਤੋਂ ਵੱਧ ਜਾ ਕੇ ਉੱਥੇ ਸਟੂਡੈਂਟਸ ਜਿਹੜੇ ਨੇ ਆਪਦੀ ਗੱਲ ਰੱਖਣ, ਉਹਨਾਂ ਨੂੰ ਪੁੱਛ ਗਿੱਛ ਕਰਨ, ਆਪਣੀ ਭਰਤੀ ਦਾ ਪ੍ਰੋਸੈਸ ਜਿਹੜਾ ਸਾਰਾ ਪੁੱਛਣ, ਤਾਂ ਹੀ ਇਹ ਭਰਤੀ ਜਿਹੜੀ ਹੈ ਕੰਪਲੀਟ ਹੋਏਗੀ, ਠੀਕ ਹੈ ਜੀ। ਬਾਕੀ ਜੇਕਰ ਤੁਹਾਡਾ ਕੋਈ ਵੀ ਡਾਊਟ ਕੁਐਸਚਨ ਹੋਵੇ ਕਿਸੇ ਵੀ ਪੁਆਇੰਟ ਨੂੰ ਲੈ ਕੇ ਤੇਈ ਚੌਂਹਠ ਭਰਤੀ ਦੀ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ ਜੀ। ਤੇਈ ਚੌਂਹਠ ਦੀ ਹਰ ਪ੍ਰਕਾਰ ਦੀ ਅਪਡੇਟ ਲੈਣ ਦੇ ਲਈ ਤੁਸੀਂ ਚੈਨਲ ਨਾਲ ਜ਼ਰੂਰ ਜੁੜੋ, ਸਬਸਕ੍ਰਾਈਬ ਜ਼ਰੂਰ ਕਰਕੇ ਜਾਓ, ਬੈਲ ਆਈਕਨ ਪ੍ਰੈਸ ਕਰ ਲਓ, ਟੈਲੀਗ੍ਰਾਮ ਗਰੁੱਪ ਨਾਲ ਜ਼ਰੂਰ ਜੁੜੋ, ਉੱਥੇ ਵੀ ਆਪਾਂ ਹਰ ਪ੍ਰਕਾਰ ਦੀ ਅਪਡੇਟ ਜਿਹੜੀ ਹੈ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਰਹਿੰਦੇ ਹਾਂ।
ਰਹੀ ਗੱਲ ਦੇਖੋ ਜੁਆਇਨਿੰਗ ਦੀ ਕਦੋਂ ਤੱਕ ਹੋ ਸਕਦੀ ਹੈ, ਜੇ ਪੰਦਰਾਂ ਅਗਸਤ ਨੂੰ ਜੁਆਇਨਿੰਗ ਹੁੰਦੀ ਹੈ then well and good ਹੈ। ਉਸ ਤੋਂ ਬਾਅਦ ਫਿਰ ਕੁਛ ਨਹੀਂ ਕਿਹਾ ਜਾ ਸਕਦਾ, ਕਿਉਂਕਿ ਫਿਲਹਾਲ ਜਿਹੜਾ ਕੇਸ, ਕੋਈ ਕੇਸ ਨਹੀਂ ਹੈਗਾ, ਕੋਈ ਸਟੇ ਨਹੀਂ ਹੈਗੀ। ਪਹਿਲਾਂ ਜਦੋਂ ਗੱਲ ਕੀਤੀ ਜਾਂਦੀ ਸੀ ਡਿਪਾਰਟਮੈਂਟ 'ਚ ਇਸ ਭਰਤੀ ਦੇ ਰਿਲੇਟਡ, ਉਦੋਂ ਇੱਕੋ ਗੱਲ ਹੁੰਦੀ ਸੀ ਕਿ ਜਿਹੜਾ ਕੇਸ ਹੈ, ਠੀਕ ਹੈ, ਭਰਤੀ ਜਿਹੜੀ ਹੈ ਕੋਰਟ ਦੇ ਵਿੱਚ ਫਸੀ ਹੋਈ ਹੈ। ਲੇਕਿਨ ਹੁਣ ਜਿਹੜੀ ਭਰਤੀ ਹੈ ਬਿਲਕੁਲ ਸੇਫ ਹੈ। ਜਲਦ ਤੋਂ ਜਲਦ ਡਿਪਾਰਟਮੈਂਟ 'ਚ ਜਾ ਕੇ ਆਪਦੀ ਭਰਤੀ ਜਿਹੜੀ ਹੈ ਕੰਪਲੀਟ ਕਰਾਓ, ਤਾਂ ਹੀ ਜਿਹੜੀ ਹੈ ਭਰਤੀ ਕੰਪਲੀਟ ਹੋਏਗੀ, ਜੇਕਰ ਆਪਦੇ ਪੱਖ 'ਤੇ ਜਿਹੜੀ ਇਹ ਗੱਲ ਹੈ ਉੱਥੇ ਕੀਤੀ ਜਾਏਗੀ। ਠੀਕ ਹੈ ਜੀ, ਤਾਂ ਇਹ ਹੈਗੀ ਸੀ ਅੱਜ ਦੀ ਵੀਡੀਓ। I hope ਤੁਹਾਡੇ ਡਾਊਟਸ ਜਿਹੜੇ ਨੇ ਕਲੀਅਰ ਹੋ ਗਏ ਹੋਣੇ। ਠੀਕ ਹੈ, ਬਾਕੀ ਜੇਕਰ ਕੋਈ ਵੀ ਕੁਐਸਚਨ ਹੋਵੇ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲੈਣਾ ਜੀ। ਸਾਰੀਆਂ ਹੀ ਕੈਟਾਗਰੀਜ਼ ਦੀ ਕੱਟ ਆਫ merit ਜਿਹੜੀ ਆ ਬਹੁਤ ਜ਼ਿਆਦਾ ਡਾਊਨ ਜਾਏਗੀ, ਲੇਕਿਨ ਕਦੋਂ? ਜਦੋਂ ਫਸਟ ਲਿਸਟ ਨੂੰ ਜੁਆਇਨਿੰਗ ਕਰਾਇਆ ਜਾਏਗਾ। ਬਹੁਤ ਸਾਰੇ ਸਟੂਡੈਂਟਸ ਐਬਸੈਂਟ ਸੀਗੇ ਸਕਰੂਟਨੀ ਟਾਈਮ, ਇਸ ਤੋਂ ਬਿਨਾਂ ਛਿਆਹਠ ਪੈਂਤੀ ਵਾਲੇ ਹੋ ਗਏ। ਠੀਕ ਹੈ, ਅਤੇ ਚਾਰ ਸਾਲ ਹੋ ਗਏ ਭਰਤੀ ਨੂੰ, ਬਹੁਤ ਸਾਰੇ ਇੱਧਰ ਉੱਧਰ ਚਲੇ ਗਏ, ਕੋਈ ਬਾਹਰ ਵੀ ਚਲਾ ਗਿਆ ਹੋਏਗਾ, ਠੀਕ ਹੈ, ਜਾਂ ਹੋਰ ਡਿਪਾਰਟਮੈਂਟ ਦੇ ਵਿੱਚ ਜੁਆਇਨ ਕਰ ਚੁੱਕੇ ਹੋਣਗੇ। ਤਾਂ ਇਸ ਚੀਜ਼ਾਂ, ਇਸ ਤਰੀਕੇ ਦੀਆਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਸ ਭਰਤੀ ਦੇ ਰਿਲੇਟਡ ਦੇਖਣ ਨੂੰ ਮਿਲਣਗੀਆਂ। ਕਲੀਅਰ ਹੈ? ਤਾਂ ਇਹ ਹੈਗੀ ਸੀ ਅੱਜ ਦੀ ਵੀਡੀਓ। ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਜੀ ਤੇਈ ਚੋਣ ਭਰਤੀ ਸੰਬੰਧੀ ਨੈਕਸਟ ਵੀਡੀਓ ਲੈ ਕੇ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank you.